ਵੱਖਰੀ ਇਹ ਸ਼ੂਗਰ ਕੇਨ ਆ, ਗੰਨਾ ਵਾ ਬੇਸਿਕਲੀ, ਅਤੇ ਗੰਨੇ ਦੇ ਨਾਲ ਸਹਾਇਕ ਫਸਲ ਆ ਜਿਹਨੂੰ ਆਪਾਂ ਮਲਟੀ ਕ੍ਰੋਪਿੰਗ ਕਹਿ ਦਿੰਦੇ ਹਾਂ, ਮਟਰ ਆ। ਅਤੇ ਵੱਖਰੀ ਇਸ ਕਰਕੇ ਆ ਵੀ ਇਹ ਵਰਟੀਕਲ ਬਡ ਸੋਇੰਗ ਮੈਥਡ ਦੇ ਹਿਸਾਬ ਨਾਲ ਫਗਵਾੜਾ ਗੁੱਡ ਗਰੋ ਫਗਵਾੜਾ ਦੀ ਟੈਕਨੀਕ ਦੇ ਹਿਸਾਬ ਨਾਲ ਇਹਨੂੰ ਕਮਾਦ ਨੂੰ ਅਸੀਂ ਸੋਈ ਕੀਤਾ, ਬੀਜਿਆ ਵਾ, ਅਤੇ ਜਿਹਦੇ ਨਾਲ ਪੱਚੀ ਸੌ ਮੱਟੀ ਇੱਕ ਏਕੜ ਦੀ ਲੱਗਦੀ ਆ ਇਹਦੇ ਵਿੱਚ।
ਕੀ ਕੀ ਲਗਾਇਆ ਵਾ ਇਹਦੇ ਨਾਲ ਤੁਸੀਂ?
ਸਹਾਇਕ ਫਸਲ ਦੇ ਤੌਰ 'ਤੇ ਮਟਰਾਂ ਦੀਆਂ ਦੋ ਵਰਾਇਟੀਆਂ ਲਾਈਆਂ ਸੀਗੀਆਂ ਨਾਲ, ਅਤੇ ਇੱਕ ਵਰਾਇਟੀ ਤਾਂ ਅਸੀਂ ਕੱਢ ਲਈ ਆ, ਦੂਜੀ ਵਰਾਇਟੀ ਚੱਲਦੀ ਪਈ ਆ। ਜਿਹੜਾ ਮਟਰ ਦੀ ਆਪਾਂ ਦੂਜੀ ਵਰਾਇਟੀ ਜਿੱਥੋਂ ਕੱਢ ਲਈ ਆ, ਉੱਥੇ ਹੀ ਬੀਜਦੇ ਪਏ ਆ ਜੀ ਪਿਆਜ਼ ਅਤੇ ਬੀਨਸ ਅਤੇ ਭਿੰਡੀ ਤੋਰੀ।
ਕੀ ਫਰਕ ਹੈ ਇਹਨਾਂ 'ਚ ਹੁੰਦਾ ਮਟਰ 'ਚ ਤੇ ਕਮਾਦ 'ਚ, ਜਿਸ ਤਰ੍ਹਾਂ ਉੱਗਦੇ ਆ ਇਕੱਠੇ ਜਾਂ ਕਿ ਵੱਖਰੇ ਵੱਖਰੇ?
ਇੱਕ ਦੂਜੇ ਦੇ ਸਹਾਇਕ ਹੁੰਦੇ ਆ ਜੀ ਇਹ, ਜਿਸ ਤਰ੍ਹਾਂ ਕਮਾਦ ਦੀ ਕਮਾਦ ਨੂੰ ਸਪੋਰਟ ਕਰਦੇ ਆ ਇਹ ਬੀਨਸ, ਮਤਲਬ ਫਲਾਂ ਜਿਹੜੀ ਜਿਸ ਤਰ੍ਹਾਂ ਆਪਾਂ ਕੋਈ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਜਿੱਦਾਂ ਦਾਲਾਂ ਵਾ, ਮਟਰ ਆ, ਇਹ ਸਭ ਚੀਜ਼ਾਂ ਜਿਹੜੀਆਂ ਵਾ ਇਹ ਸਪੋਰਟ ਕਰਦੀਆਂ ਉਹਨੂੰ, ਨਾਲ ਨਾਈਟ੍ਰੋਜਨ ਪ੍ਰੋਡਿਊਸ ਕਰਦੀਆਂ।
ਇੱਕ ਪਾਣੀ ਤੁਸੀਂ ਅਲੱਗ ਤਰ੍ਹਾਂ ਦਾ ਲਗਾਇਆ ਵਾ ਇਹਨੂੰ, ਕਿਸ ਤਰ੍ਹਾਂ?
ਪਾਣੀ ਇਸ ਤਰ੍ਹਾਂ ਜੀ, ਇਹਨੂੰ ਫਲੱਡ ਇਰੀਗੇਸ਼ਨ ਦੀ ਲੋੜ ਨਹੀਂ ਹੁੰਦੀ। ਇਹਨੂੰ ਆਪਾਂ ਇੱਦਾਂ ਹੀ ਦਿੰਦੇ ਹਾਂ, ਸਿੱਲ ਵਾਲਾ ਪਾਣੀ ਦਿੰਦੇ, ਸਿੱਲ ਹੀ ਚਾਹੀਦੀ ਫਸਲ ਨੂੰ। ਅਸਲ 'ਚ ਫਸਲ ਨੂੰ ਸਿੱਲ ਹੀ ਚਾਹੀਦੀ ਆ, ਉਹਨੂੰ ਫਲੱਡਿੰਗ ਦੀ ਲੋੜ ਨਹੀਂ ਹੁੰਦੀ। ਪਰ ਕਿਉਂਕਿ ਅਸੀਂ ਪਿਓ ਦਾਦਿਆਂ ਤੋਂ ਇਹੋ ਵੇਖਦੇ ਰਹੇ ਹਾਂ ਕਿ ਨੱਪ ਕੇ ਪਾਣੀ ਲਾਓ, ਸਾਨੂੰ ਤਸੱਲੀ ਨਹੀਂ ਹੁੰਦੀ ਉੱਦਾਂ, ਜਿੰਨਾ ਚਿਰ ਆਪਾਂ ਨੱਪ ਕੇ ਪਾਣੀ ਨਹੀਂ ਲਾਉਂਦੇ। ਇਹ 'ਚ ਜ਼ਿਆਦਾ ਜ਼ਿਆਦਾ ਪਾਣੀ ਲਾਉਣ ਦੀ ਲੋੜ ਨਹੀਂ।
ਇਹਦੇ ਨਾਲ ਜਿਹੜਾ ਇਹ ਗੰਨਾ ਕਹਿੰਦੇ ਨਿਕਲਦਾ ਹੈ, ਬੜਾ ਸਵਾਦ ਵੀ ਹੁੰਦਾ ਹੈ, ਟੇਸਟ ਵੀ।
ਡੈਫੀਨੇਟ ਇਹ ਚੀਜ਼ਾਂ ਵਰਾਇਟੀ 'ਤੇ ਵੀ ਡਿਪੈਂਡ ਕਰਦੀਆਂ ਵਾ, ਪਰ ਜੀਲਡ ਇਹਦੇ ਵਿੱਚ ਜ਼ਿਆਦਾ ਨਿਕਲਦੀ ਆ। ਜਿਸ ਤਰ੍ਹਾਂ ਹੁਣ ਮੇਰੇ ਕੋਲ ਪੰਦਰਾਂ ਜ਼ੀਰੋ ਤੇਈ ਆ, ਸੋਲਾਂ ਦੋ ਸੌ ਦੋ ਆ, ਗਿਆਰਾਂ ਜ਼ੀਰੋ ਤੇਈ ਆ, ਇਹ ਅਰਲੀ ਵਰਾਇਟੀਆਂ ਨੇ ਅਤੇ ਇਹ ਵਰਾਇਟੀਆਂ ਇੱਥੇ ਸਾਡੇ ਕੋਲ ਨਹੀਂ ਹੈਗੀ, ਸਾਡੇ ਏਰੀਏ 'ਚ ਨਹੀਂ ਹੈਗੇ ਕਿਸੇ ਕੋਲ।
ਕਿੰਨੇ ਏਕੜ 'ਚ ਲਗਾਇਆ ਵਾ ਤੁਸੀਂ?
ਮੈਂ ਲਗਭਗ ਸਾਢੇ ਕੁ ਤਿੰਨ ਏਕੜ, ਚਾਰ ਏਕੜ।
ਕੋਈ ਹੋਰ ਵੀ ਸਬਜ਼ੀਆਂ ਲਗਾਈਆਂ ਨਾਲ ਇਹਦੇ?
ਉਹਦੇ ਵਿੱਚ ਮੈਂ ਨਾਲ ਭਿੰਡੀ ਤੋਰੀ, ਜਿਵੇਂ ਦੱਸਿਆ ਤੁਹਾਨੂੰ, ਭਿੰਡੀ ਤੋਰੀ ਲਾਈ ਆ ਅਤੇ ਨਾਲ ਬੀਨਸ ਲਾਉਂਦੇ ਪਏ ਆ ਅਤੇ ਨਾਲ ਪਿਆਜ਼ ਲਾਉਂਦੇ ਪਏ
ਸਰ, ਇਹਦਾ ਫਾਸਲਾ ਕਿੰਨਾ ਰੱਖਦੇ ਬੈੱਡ ਦੇ ਵਿੱਚ ਜਿਸ ਤਰ੍ਹਾਂ ਕੋਈ?
ਆ। ਬੈੱਡ ਤੋਂ ਗੰਨੇ ਤੋਂ ਗੰਨੇ ਦਾ ਜਿਹੜਾ ਫਾਸਲਾ ਵਾ ਉਹ ਚਾਰ ਫੁੱਟ ਦਾ, ਬਾਕੀ ਬੈੱਡ 'ਤੇ ਡਿਪੈਂਡ ਕਰਦਾ, ਪੰਜ ਫੁੱਟ ਕਰਦੇ, ਸਾਢੇ ਪੰਜ, ਛਿਆਲੀ ਇੰਚ 'ਤੇ ਰਿਜਰ ਤੋਂ ਰੇਜਰ ਦਾ ਸੀਗਾ, ਉੱਤੇ ਜਿਹੜਾ ਬੈੱਡ ਬਣਿਆ ਉਹ ਸਾਢੇ ਤਿੰਨ ਫੁੱਟ ਦਾ ਬਣਿਆ।
ਇਹਦਾ ਝਾੜ ਵਗੈਰਾ ਕਿਸ ਤਰ੍ਹਾਂ ਦੀ?
ਝਾੜ ਦਾ ਪੂਰਾ ਨਿਕਲੂਗਾ ਜੀ, ਜੋ ਨਿਕਲਦੇ ਆਮ ਮਾਰਕੀਟ ਦੇ ਵਿੱਚ ਜੋ ਹੁੰਦਾ ਨਾ ਸਾਢੇ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ। ਹੁਣ ਮੇਰਾ ਤਾਂ ਟਾਰਗੇਟ ਪੰਜ ਸੌ ਆ ਘੱਟੋ ਘੱਟ, ਬਾਕੀ ਡਿਪੈਂਡ ਕਰਦਾ, ਬਾਕੀ ਇਸ ਸਮੇਂ 'ਤੇ ਚੀਜ਼ਾਂ ਆਉਣਗੀਆਂ।
ਤੁਸੀਂ ਵੀ ਕਣਕ ਝੋਨਾ ਲਾਉਂਦੇ ਕਿ ਨਹੀਂ ਲਾਉਂਦੇ?
ਨਹੀਂ, ਮੈਂ ਫਿਰ ਇਹਦੇ ਵਿੱਚ ਹੁਣ ਕਣਕ ਨਹੀਂ ਲਾਈ, ਅਤੇ ਪਹਿਲਾਂ ਝੋਨਾ ਸੀਗਾ, ਹੁਣ ਝੋਨਾ ਨਹੀਂ ਲਾਉਣਾ। ਇਹ ਤਾਂ ਮਤਲਬ ਹੈ ਵੀ ਕਣਕ ਝੋਨੇ ਤੋਂ ਵੀ ਇੱਕ ਬਦਲਾਵ ਹੈ, ਕਣਕ ਝੋਨੇ ਨੂੰ ਆਪਾਂ ਛੱਡ ਸਕਦੇ ਹਾਂ। ਹੁਣ ਇਸ ਆਹ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਵੀ ਜਿੰਨੀ ਗਰਮੀ ਪੈਂਦੀ ਪਈ ਆ, ਠੰਡ ਘੱਟ ਗਈ ਆ, ਕਣਕ ਦੇ ਝਾੜ 'ਤੇ ਵੀ ਅਸਰ ਪੈਣਾ ਇਸ ਚੀਜ਼ ਦਾ, ਅੱਗੇ ਵੀ ਪਿਆ, ਮਟਰਾਂ 'ਤੇ ਵੀ ਪਿਆ, ਗਲੋਬਲ ਵਾਰਮਿੰਗ ਦਾ ਕਰਕੇ।
ਲੱਗਦਾ ਨਹੀਂ ਕਿਸਾਨ ਨੂੰ ਵੱਖਰੇ ਵੱਖਰੇ ਤਰੀਕੇ ਵਰਤਣੇ ਚਾਹੀਦੇ ਕਣਕ ਝੋਨੇ ਤੋਂ ਇਲਾਵਾ?
ਵੇਖੋ ਭਾਅ ਜੀ, ਮੈਂ ਤਾਂ ਇਹ ਗੱਲ ਸੋਚਦਾ ਵੀ ਜਿਹੜੀ ਖੇਤੀਬਾੜੀ ਆ ਨਾ, ਉਹ ਤਾਂ ਇੱਕ ਤੁਹਾਡੀ ਭਗਤੀ ਆ, ਭਗਤੀ ਦੇ ਹਿਸਾਬ ਨਾਲ ਆਪਾਂ ਕਰਦੇ। ਪਰ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਵੱਡੇ ਡੈਕ ਟਰੈਕਟਰਾਂ 'ਤੇ ਟਰੈਕਟਰ ਭਜਾਉਣੇ, ਉਸ ਚੀਜ਼ ਨੂੰ ਖੇਤੀਬਾੜੀ ਸਮਝਿਆ ਜਾਂਦਾ। ਉਹ ਉਹ ਅਮੈਰੀਕਨ ਸਟਾਈਲ ਆ, ਠੀਕ ਆ ਉਹ ਵੀ ਚਲੋ, ਪਰ ਜਿਹੜੀ ਖੇਤੀ ਆ ਉਹ ਬੇਸਿਕਲੀ ਇਹਨੂੰ ਕਹਿੰਦੇ ਆ ਵੀ ਬੰਦਾ ਮਤਲਬ ਜ਼ਮੀਨ ਨਾਲ ਜੁੜਿਆ ਰਹਿੰਦਾ ਜੀ।